ਕਹਿੰਦੇ ਜੀ ਸਿੱਖ ਰਾਜ ਵਾਪਸ ਆ ਗਿਆ। ਨਾਭੇ ਤੋਂ ਆ ਰਹੀਆਂ ਇਹਨਾਂ ਤਸਵੀਰਾਂ ਤੋਂ ਤਾਂ ਇਹੀ ਲੱਗ ਰਿਹਾ ਵੀ ਵਾਕਈ ਸਿੱਖ ਰਾਜ ਵਾਪਸ ਆ ਗਿਆ, ਪਰ ਇਹ ਗੱਲ ਇੰਨੀ ਸਿੰਪਲ ਨਹੀਂ ਆ। ਕਈ ਲੋਕ ਇਸ ਚੀਜ਼ ਦਾ ਵਿਰੋਧ ਕਰ ਰਹੇ ਆ ਤੇ ਕਈ ਲੋਕ ਇਸ ਚੀਜ਼ ਦਾ ਸਾਥ ਦੇ ਰਹੇ ਜੋ ਨਾਭੇ ਵਿੱਚ ਘਟਨਾ ਹੋਈ ਆ। ਕਈਆਂ ਨੂੰ ਇਹਦੇ ਬਾਰੇ ਪਤਾ ਹੀ ਨਹੀਂ ਹੈ ਕਿ ਇਹ ਆਖਿਰਕਾਰ ਚੱਲ ਕੀ ਰਿਹਾ, ਇਹਦਾ ਇਤਿਹਾਸ ਕੀ ਆ, ਕੌਣ ਨੇ ਇਹ ਲੋਕ ਤੇ ਹੁਣ ਅਚਾਨਕ ਕਿੱਥੋਂ ਆ ਗਏ। ਬਹੁਤ ਸਾਰੇ ਸਵਾਲ ਨੇ ਲੋਕਾਂ ਦੇ ਮਨਾਂ ਵਿੱਚ। ਜਿਹੜੇ ਲੋਕ ਸਾਥ ਦੇ ਰਹੇ ਨੇ ਉਹ ਨਾਅਰੇ ਲਾ ਰਹੇ ਨੇ ਕਿ ਸਿੱਖ ਰਾਜ ਵਾਪਸ ਆ ਗਿਆ, ਤੇ ਜਿਹੜੇ ਲੋਕ ਵਿਰੋਧ ਕਰ ਰਹੇ ਆ ਉਹ ਵੀ ਬਿਨਾਂ ਕੁਝ ਜਾਣੇ ਬਿਨਾਂ ਕੁਝ ਪੜ੍ਹੇ ਵਿਰੋਧ ਕਰੀ ਜਾਂਦੇ ਆ, ਜਿਹਨਾਂ ਨੂੰ ਪਤਾ ਹੀ ਨਹੀਂ ਹੋਈ ਕੀ ਜਾਂਦਾ। ਕਨਫਿਊਜ਼ਨ ਬਹੁਤ ਸਾਰੀ ਆ ਨਾ, ਪਰ ਚਿੰਤਾ ਨਾ ਕਰੋ, ਤੁਹਾਡੀ ਸਾਰੀ ਕਨਫਿਊਜ਼ਨ ਆ ਜਿਹੜੀ ਉਹ ਮੈਂ ਇਸ ਵੀਡੀਓ ਵਿੱਚ ਦੂਰ ਕਰਨੀ ਆ। ਸਾਰੇ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰੂੰਗਾ। ਤੁਸੀਂ ਮੇਰੀ ਵੀਡੀਓ ਨੂੰ ਅਖੀਰ ਤੱਕ ਦੇਖਿਓ ਜੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪਲੀਜ਼, ਬੈਲ ਆਈਕਨ ਵਾਲਾ ਬਟਨ ਦਬਾ ਦਿਓ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਆ ਕਿ ਇੱਥੇ ਆਖਿਰਕਾਰ ਹੋਇਆ ਕੀ। ਨਾਭੇ ਦਾ ਕਿਲ੍ਹਾ ਹੀਰਾ ਪੈਲਸ ਜਾਂ ਹੀਰਾ ਮਹਿਲ, ਜਿਹੜਾ ਕਿ ਲਗਭਗ 125 ਸਾਲ ਤੋਂ ਵੀਰਾਨ ਪਿਆ ਸੀ, ਖੰਡਰ ਬਣਦਾ ਜਾ ਰਿਹਾ ਸੀ, ਉਹਦੇ ਵਿੱਚ ਅਚਾਨਕ ਰੌਣਕਾਂ ਫੇਰ ਆ ਗਈਆਂ ਨੇ ਤੇ ਪੂਰੇ 124 ਸਾਲ ਬਾਅਦ ਰਾਜੇ ਦਾ ਉੱਤਰਾਧਿਕਾਰੀ, ਨਾਭਾ ਰਿਆਸਤ ਦਾ ਉੱਤਰਾਧਿਕਾਰੀ ਵਾਪਸ ਆ ਗਿਆ। ਵਾਪਸ ਕਿੱਥੋਂ ਆਇਆ? ਦਿੱਲੀ ਤੋਂ। ਹੁਣ ਲੋਕਾਂ ਦੇ ਮਨਾਂ ਵਿੱਚ ਇਹ ਸਵਾਲ ਨੇ ਕਿ ਇਹ ਅਚਾਨਕ ਕਿਵੇਂ ਆ ਗਏ, ਇਹ ਲੋਕ ਪਹਿਲਾਂ ਕਿੱਥੇ ਸੀਗੇ? ਤੇ ਜਿਹੜੇ ਲੋਕ ਵਿਰੋਧ ਕਰ ਰਹੇ ਨੇ ਨਾ, ਉਹਨਾਂ ਵਿੱਚੋਂ ਇੱਕ ਤਬਕਾ ਉਹ ਵੀ ਹੈ ਜਿਹੜੇ ਕਹਿ ਰਹੇ ਨੇ ਕਿ ਇਹ ਨਾਭੇ ਦੇ ਰਾਜੇ ਤਾਂ ਉਹ ਆ ਜਿਨ੍ਹਾਂ ਨੇ ਅੰਗਰੇਜ਼ਾਂ ਦਾ ਸਾਥ ਦਿੱਤਾ ਸੀ, maharaja ranjit singh ਦੇ ਉਲਟ ਚੱਲੇ ਸੀ, ਫਿਰ ਇਹ ਸਿੱਖ ਰਾਜ ਕਿਵੇਂ ਹੋਇਆ, ਇਹ ਤਾਂ ਗੱਦਾਰ ਨੇ। ਇੱਦਾਂ ਦੇ ਬੜੇ ਲੋਕ ਨੇ, ਪਰ ਉਹ ਇਤਿਹਾਸ ਨਹੀਂ ਜਾਣਦੇ। ਅਸਲ ਦੇ ਵਿੱਚ ਇਤਿਹਾਸ ਇਹ ਹੈ ਕਿ maharaja ranjit singh ਤੋਂ ਬਾਅਦ ਚ ਨਾਭੇ ਦੇ ਰਾਜੇ ਉਹ ਇਕਲੌਤੇ ਰਾਜੇ ਹੈ ਜਿਨ੍ਹਾਂ ਨੇ ਅੰਗਰੇਜ਼ਾਂ ਦਾ ਵਿਰੋਧ ਕੀਤਾ ਸੀਗਾ। ਬਾਕੀ ਸਾਰੀਆਂ ਰਿਆਸਤਾਂ ਸੀ ਜਿਹੜੀਆਂ ਉਹ ਅੰਗਰੇਜ਼ਾਂ ਦੇ ਰਾਜ ਵਿੱਚ ਮਿਲ ਤਾਂ ਗਈਆਂ ਹੀ ਸੀ, ਪਰ ਉਹਨਾਂ ਦਾ ਸਾਥ ਵੀ ਦਿੰਦੀਆਂ ਸੀ, ਸਿਵਾਏ ਨਾਭੇ ਦੇ ਰਾਜਿਆਂ ਦੇ। ਭਾਵੇਂ ਉਦੋਂ ਇਹਨਾਂ ਦਾ ਜ਼ੋਰ ਨਹੀਂ ਸੀ ਚੱਲਦਾ, ਇਹਨਾਂ ਤੋਂ ਉਹਨਾਂ ਨੇ ਤਾਕਤਾਂ ਖੋਹ ਲਈਆਂ ਸੀ ਅੰਗਰੇਜ਼ਾਂ ਨੇ, ਪਰ ਜਦੋਂ ਤੱਕ ਵੀ ਇਹਨਾਂ ਦਾ ਰਾਜ ਰਿਹਾ, ਆਪਦੀ ਰਿਆਸਤ ਰਹੀ ਆ, ਇਹਨਾਂ ਨੇ ਉਹਨਾਂ ਦਾ ਖੁੱਲ੍ਹਾ ਵਿਰੋਧ ਕੀਤਾ, ਜਿਸ ਕਰਕੇ ਸਿੱਖ ਧਰਮ ਹੈ ਜਿਹੜਾ ਉਹ ਇਹਨਾਂ ਦੀ ਬਹੁਤ ਰਿਸਪੈਕਟ ਕਰਦਾ ਸੀ। maharaja ranjit singh ਤੋਂ ਬਾਅਦ 'ਚ ਅਗਰ ਕੋਈ ਰਾਜਾ ਮਹਾਰਾਜਾ ਜਾਂ ਕਿਤੋਂ ਦੇ ਰਾਜੇ ਸਭ ਤੋਂ ਵੱਧ ਰਿਸਪੈਕਟ ਵਾਲੇ ਰਹੇ ਆ ਤਾਂ ਉਹ ਨਾਭੇ ਦੇ ਰਾਜੇ, ਜਿਨ੍ਹਾਂ ਦੀ ਵਾਕਈ ਰਿਸਪੈਕਟ ਕੀਤੀ ਜਾਂਦੀ ਸੀ ਆਮ ਸਿੱਖਾਂ ਵੱਲੋਂ ਵੀ, ਉਤਲੀਆਂ ਜੋ ਪੰਥਕ ਧਿਰਾਂ ਨੇ ਉਹਨਾਂ ਵੱਲੋਂ ਵੀ, ਇੱਥੋਂ ਤੱਕ ਕਿ SGPC ਵੱਲੋਂ ਵੀ ਇਹਨਾਂ ਦਾ ਬਹੁਤ ਸਨਮਾਨ ਕੀਤਾ ਜਾਂਦਾ ਸੀਗਾ, ਕਿਉਂਕਿ ਇਹ ਸਿੱਖਾਂ ਦੇ ਨਾਲ ਖੜ੍ਹਦੇ ਸੀ, ਸਿੱਖਾਂ ਦੇ ਮਸਲਿਆਂ ਦੇ ਵਿੱਚ ਇਹ ਅਗਵਾਈ ਕਰਦੇ ਸੀ। ਇਹਨਾਂ ਦਾ ਕਹਿਣਾ ਸੀਗਾ, ਮਹਾਰਾਜਾ ਰਿਪੂ ਦਮਨ ਸਿੰਘ ਦਾ ਕਹਿਣਾ ਸੀਗਾ ਕਿ ਸਿੱਖ ਹੈ ਜਿਹੜੇ ਉਹ ਆਪਸ ਵਿੱਚ ਹੀ ਕਿਉਂ ਲੜਨ, ਆਪਸ ਵਿੱਚ ਕਿਉਂ ਲੜਦੇ ਆ ਆਪਾਂ ਸਾਰੇ ਸਿੱਖ ਹਾਂ, ਤੇ ਸਿੱਖ ਰਾਜ ਦਾ ਵੀ ਇਹੀ ਮਤਲਬ ਸੀ। ਕਈਆਂ ਨੂੰ ਲੱਗਦਾ ਕਿ ਸਿੱਖ ਰਾਜ ਤਾਂ ਉਹ ਸੀਗਾ ਜਿਹੜਾ maharaja ranjit singh ਸੀ, ਵੀ ਇਹ ਕਿਵੇਂ ਸਿੱਖ ਰਾਜ ਹੋ ਗਿਆ, ਪਰ ਉਹ ਇਸ ਗੱਲ ਤੋਂ ਅਣਜਾਣ ਨੇ ਕਿ ਉਹਦਾ ਮਤਲਬ ਸਿੱਖ ਰਾਜ ਨਹੀਂ ਹੁੰਦਾ। ਉਹ ਜਿਹੜਾ ਐਮਪਾਇਰ ਸੀ ਉਹਦਾ ਨਾਮ ਸੀਗਾ Khalsa raj, Sikh empire.
ਪਰ ਸਿੱਖ ਰਾਜ ਤਾਂ ਉਹਦੇ ਤੋਂ ਪਹਿਲਾਂ ਵੀ ਸੀ। ਜਦੋਂ ਮਿਸਲਾਂ ਹੁੰਦੀਆਂ ਸੀ ਸਿੱਖ ਰਾਜ ਉਦੋਂ ਵੀ ਸੀ, ਤੇ ਜਦੋਂ ਖਾਲਸਾ ਅੰਪਾਇਰ ਟੁੱਟ ਗਿਆ ਉਦੋਂ ਬਾਅਦ ਵਿੱਚ ਵੀ ਸਿੱਖ ਰਾਜ ਸੀ। ਸਿੱਖ ਰਾਜ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਟਾਈਮ ਤੇ ਵੀ ਸੀ। ਸਿੱਖ ਰਾਜ ਦਾ ਮਤਲਬ ਹੈ ਜਦੋਂ ਉਸ ਪੂਰੇ ਏਰੀਆ ਦੇ ਵਿੱਚ, ਇਸ ਪੂਰੇ ਖਿੱਤੇ ਦੇ ਵਿੱਚ ਜਿਹਨੂੰ ਆਪਾਂ Punjab ਕਹਿੰਦੇ ਆ, ਇੱਥੇ ਜਦੋਂ ਸਿੱਖਾਂ ਦਾ ਹਰ ਕਿਤੇ ਰਾਜ ਹੋ ਗਿਆ, ਹਰ ਕਿਤੇ ਕਬਜ਼ਾ ਕਹਿ ਲਓ, ਜਦੋਂ ਹਰ ਕਿਸੇ ਅਹੁਦੇ ਦੇ ਉੱਪਰ ਜਾਂ ਹਰ ਰਿਆਸਤ ਦੇ ਉੱਪਰ, ਹਰ ਮਿਸਲ ਦੇ ਉੱਪਰ ਜਦੋਂ ਸਿੱਖ ਕਾਬਜ਼ ਹੋ ਗਏ, ਤੇ ਉਦੋਂ ਸਾਰੀਆਂ ਮਿਸਲਾਂ ਬਣੀਆਂ ਉਹ ਸਿੱਖਾਂ ਦੀਆਂ ਸੀ। ਉਦੋਂ ਬਾਅਦ ਦੇ ਵਿੱਚ ਰਿਆਸਤਾਂ ਬਣੀਆਂ, ਉਹ ਸਾਰੀਆਂ ਸਿੱਖਾਂ ਦੀਆਂ ਸੀ, ਉਸੇ ਨੂੰ ਹੀ ਸਿੱਖ ਰਾਜ ਕਹਿੰਦੇ ਸੀ। ਆਹ ਰਿਆਸਤਾਂ ਵੀ ਸਿੱਖ ਰਾਜ ਹੀ ਸੀਗੀਆਂ, ਜਿੰਨੀਆਂ ਵੀ ਰਿਆਸਤਾਂ ਦੇ ਰਾਜੇ ਸੀ। ਹੁਣ ਇਹ ਇੱਕ ਦੂਜੇ ਦੀਆਂ ਵਿਰੋਧੀ ਵੀ ਸੀ, ਜਿਵੇਂ ਮਿਸਲਾਂ ਇੱਕ ਦੂਜੇ ਦੀਆਂ ਵਿਰੋਧੀ ਸੀ, ਪਰ ਉਹ ਸਿੱਖ ਰਾਜ ਹੀ ਸੀ। ਫਿਰ ਉਹਨਾਂ ਵਿੱਚੋਂ ਇੱਕ ਰਾਜ ਉਹ ਵੱਡਾ ਬਣ ਗਿਆ, maharaja ranjit singh ਦਾ ਰਾਜ, ਉਹਨੇ ਲਾਹੌਰ 'ਤੇ ਕਬਜ਼ਾ ਕਰ ਲਿਆ ਉਹਨਾਂ ਨੇ, ਤੇ ਉਹ ਇੱਕ ਵੱਡਾ ਐਮਪਾਇਰ ਬਣ ਗਿਆ ਇਹਨਾਂ ਸਾਰੀਆਂ ਨਾਲ। ਇਹ ਰਿਆਸਤਾਂ ਰਹਿ ਗਈਆਂ, ਪਰ ਸੀਗੇ ਫੇਰ ਵੀ ਸਿੱਖ ਰਾਜ। ਉਹ Khalsa raj maharaja ranjit singh ਦਾ ਅੰਪਾਇਰ ਅੱਡ ਸੀ, ਤੇ ਇਹ ਰਿਆਸਤਾਂ ਮਾਲਵੇ ਵਾਲੇ ਖੇਤਰ ਦੇ ਵਿੱਚ ਸੀਗੀਆਂ, ਇਹ ਅਲੱਗ ਸੀ। ਪਰ ਇਹ ਸਾਰਾ ਦਾ ਸਾਰਾ Punjab, Punjab ਤੋਂ ਅੱਗੇ ਤੱਕ ਅੰਬਾਲਾ ਤੱਕ ਖੇਤਰ ਹੈਗੇ ਜਿਹੜੇ ਪਰੇ ਦਿੱਲੀ ਤੱਕ ਦੇ ਖੇਤਰ, ਇਹ ਸਿੱਖ ਰਾਜ ਸੀ, ਕਿਉਂਕਿ ਸਿੱਖਾਂ ਦਾ ਹੀ ਹੁਣ ਕਬਜ਼ਾ ਸੀ। ਇਹ ਰਿਆਸਤਾਂ ਵੀ ਉਹਦੇ ਵਿੱਚ ਹੀ ਆਉਂਦੀਆਂ ਨੇ, ਅਲੱਗ-ਅਲੱਗ ਰਾਜੇ ਰਾਜ ਕਰ ਰਹੇ ਸੀਗੇ ਸਾਰੇ ਕਿਤੇ, ਪਰ ਉਹ ਸਾਰਾ ਸਿੱਖ ਰਾਜ ਸੀ। ਲਾਈਕ ਇਹ ਨਹੀਂ ਆ ਕਿ ਇੱਕ ਤਖਤ ਦੇ ਉੱਤੇ ਜੋ ਬੈਠਾ ਸਿੱਖਾਂ ਦਾ ਸਿਰਫ ਉਹੀ ਰਾਜਾ, ਨਹੀਂ, ਜੋ ਉਹਦੇ ਤੋਂ ਬਾਹਰ ਨੇ ਉਹ ਵੀ ਸਿੱਖ ਰਾਜੇ ਨੇ। ਜਿਹੜੇ ਇਲਾਕੇ ਮੰਨ ਲਓ ਹੁਣ ਬਠਿੰਡਾ, ਸੰਗਰੂਰ, ਪਟਿਆਲਾ, ਫਰੀਦਕੋਟ, ਇਹ maharaja ranjit singh ਦੇ ਇਲਾਕੇ 'ਚ ਨਹੀਂ ਸੀ ਆਉਂਦੇ। ਅੱਜ ਦਾ ਲੁਧਿਆਣਾ, ਇਹ maharaja ranjit singh ਦੇ ਰਾਜ ਵਿੱਚ ਨਹੀਂ ਸੀ ਆਉਂਦੇ ਇਹ ਜ਼ਿਲ੍ਹੇ, ਪਰ ਇਹ ਸਿੱਖ ਰਾਜ ਦੇ ਵਿੱਚ ਹੀ ਆਉਂਦੇ ਸਨ, ਕਿਉਂਕਿ ਇੱਥੇ ਵੀ ਸਿੱਖ ਰਹਿੰਦੇ ਸੀ ਅਤੇ ਇਹ ਰਿਆਸਤਾਂ ਸਿੱਖਾਂ ਦੀਆਂ ਸੀ। ਸੋ ਇਸ ਕਰਕੇ ਇਹ ਰਿਆਸਤ ਆ ਜਿਹੜੀ ਉਹ ਵੀ ਸਿੱਖ ਰਾਜ ਦੀ ਨਿਸ਼ਾਨੀ ਆ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਇਕੱਲੇ ਉਹੀ ਸੀ। ਰਾਜਿਆਂ ਦੀਆਂ ਤਾਂ ਆਪਸ ਵਿੱਚ 100 ਦੁਸ਼ਮਣੀਆਂ ਰਹੀਆਂ ਨੇ, ਕਦੇ ਇੱਕ ਦੂਜੇ ਦੇ ਵਿਰੋਧੀ ਹੋ ਜਾਂਦੇ ਸੀ, ਕਦੇ ਇੱਕ ਦੂਜੇ ਦੇ ਦੋਸਤ ਬਣ ਜਾਂਦੇ ਸੀ, ਜਿੱਧਰ ਫਾਇਦਾ ਦਿਖਦਾ ਸੀ ਉੱਧਰ ਵੀ ਤੁਰ ਪੈਂਦੇ ਸੀ। ਰਾਜਿਆਂ ਦੀਆਂ ਤਾਂ ਇਹ ਇੱਕ ਨਿਸ਼ਾਨੀਆਂ ਹੁੰਦੀਆਂ ਨੇ, ਰਾਜੇ ਇਸੇ ਤਰ੍ਹਾਂ ਦੇ ਹੁੰਦੇ ਨੇ, ਪਰ ਇਹ ਸਾਰੇ ਹੀ ਸਿੱਖ ਰਾਜੇ ਸੀਗੇ। ਸੋ ਇੱਥੇ ਇਹ ਕਨਫਿਊਜ਼ਨ ਪਹਿਲਾਂ ਦੂਰ ਕਰੋ ਕਿ ਜਿਹੜੇ ਕਹਿੰਦੇ ਨੇ ਕਿ ਇਹ ਸਿੱਖ ਰਾਜ ਨਹੀਂ ਹੈ, ਨਹੀਂ, ਨਾਭਾ ਵੀ ਸਿੱਖ ਰਾਜ ਸੀ, ਨਾਭੇ ਦਾ ਰਾਜਾ ਵੀ ਸਿੱਖ ਰਾਜਾ ਸੀਗਾ, ਸਿੱਖੀ ਦੇ ਅਧੀਨ ਸੀਗਾ ਅਤੇ ਬਾਕੀ ਜਿੰਨੀਆਂ ਵੀ ਰਿਆਸਤਾਂ ਨੇ ਉਹਦੇ ਨਾਲੋਂ ਜ਼ਿਆਦਾ ਸਿੱਖੀ ਦੇ ਨੇੜੇ ਸੀ, ਜਿਵੇਂ maharaja ranjit singh ਸੀ। ਤੇ ਜਿਹੜੀਆਂ ਤੁਸੀਂ ਮਾੜੀਆਂ ਗੱਲਾਂ ਕਹਿੰਦੇ ਹੋ ਕਿ ਇਹਨਾਂ ਦੇ ਵਿੱਚ ਆਹ ਗੱਲਾਂ ਸੀ, ਇਹਨਾਂ ਦੇ ਵਿੱਚ ਉਹ ਗੱਲਾਂ ਸੀ, ਉਹ maharaja ranjit singh ਦੇ ਪਰਿਵਾਰ ਵਿੱਚ ਵੀ ਸੀਗੀਆਂ। ਉਹਨਾਂ ਦਾ ਵੀ ਇਤਿਹਾਸ ਚੈੱਕ ਕਰੋ ਕਿ ਉਹਦੇ ਪਰਿਵਾਰ ਵਿੱਚ ਵੀ ਬਹੁਤ ਬੁਰਾਈਆਂ ਸੀ। ਇਹ ਨਹੀਂ ਹੈ ਕਿ ਉਹਨਾਂ ਦਾ ਪਰਿਵਾਰ ਦੁੱਧ ਦਾ ਧੋਤਾ ਹੀ ਨਹੀਂ, ਜਿਵੇਂ ਇਹ ਰਾਜਿਆਂ ਦੇ ਪਰਿਵਾਰ ਸੀਗੇ, maharaja ranjit singh ਦਾ ਪਰਿਵਾਰ ਵੀ ਉਸੇ ਤਰ੍ਹਾਂ ਸੀ। ਪਰ ਕਿਉਂਕਿ ਸਿੱਖ ਰਾਜ ਦਾ ਇੱਕ ਟੈਗ ਹੈ ਜਿਹੜਾ ਉਹ ਉਹਨਾਂ 'ਤੇ ਹੀ ਲੱਗਿਆ, ਇਸ ਕਰਕੇ ਲੋਕ ਉਹਨਾਂ ਦੇ ਵੰਸ਼ਜ ਨੂੰ ਹੀ ਸਿੱਖ ਰਾਜ ਸਮਝੀ ਗਏ ਤੇ ਹੁਣ ਉਹਨਾਂ ਦਾ ਵੰਸ਼ ਜਦੋਂ ਅੱਗੇ ਵਧੇ ਹੀ ਨਹੀਂ, ਇੱਥੇ ਆਪਣੇ ਸਿੱਖਾਂ ਨੇ ਇਹ ਗਲਤੀ ਕੀਤੀ ਆ ਕਿ ਉਹਨਾਂ ਕੋਲੇ ਸਿੱਖ ਰਾਜੇ ਸੀਗੇ, ਉਹਨਾਂ ਦੇ ਵਿੱਚੋਂ ਨਾਭੇ ਦਾ ਇੱਕ ਰਾਜਾ ਸੀ। ਜੇ ਉਦੋਂ ਸਿੱਖ ਸੰਗਤ ਚਾਹੁੰਦੀ, ਪੂਰੀ ਪ੍ਰਜਾ ਜੇ ਇੱਕ ਹੋ ਜਾਂਦੀ, ਤਾਂ ਜਿਵੇਂ ਉਹਨਾਂ ਦਾ ਜੇ ਤਖਤ ਚਲਾ ਗਿਆ ਤਾਂ ਉਹ ਨਾਭੇ ਦੇ ਰਾਜੇ ਨੂੰ ਇੱਕ ਹਿਸਾਬ ਨਾਲ ਆਪਦਾ ਰਾਜਾ ਘੋਸ਼ਿਤ ਕਰ ਸਕਦੀ ਸੀ, ਸਮੁੱਚੇ Punjab ਦਾ ਸਿੱਖ ਰਾਜ ਦਾ ਅੰਪਾਇਰ ਖੜਾ ਕਰ ਸਕਦੇ ਸੀ। ਪਰ ਇੰਨਾ ਆਪਣੇ ਉਦੋਂ ਦੇ ਲੋਕਾਂ ਨੂੰ ਅਕਲ ਹੈ ਨਹੀਂ ਸੀਗੀ, ਇਹਨਾਂ ਨੂੰ ਉਹਨਾਂ ਨੇ ਪਾਵਰ ਦਿੱਤੀ ਨਹੀਂ ਤੇ ਹੌਲੀ ਹੌਲੀ ਅੰਗਰੇਜ਼ਾਂ ਨੇ ਹੀ ਇਹਨਾਂ ਦੀ ਪਾਵਰ ਖੋਹ ਲਈ। ਪਟਿਆਲੇ ਦੇ ਰਾਜੇ ਵੈਸੇ ਹੀ ਉਹਨਾਂ ਦੇ ਦੋਸਤ ਸੀਗੇ, ਫਰੀਦਕੋਟ ਵਾਲੇ ਰਾਜੇ ਵੀ ਅੰਗਰੇਜ਼ਾਂ ਦੇ ਦੋਸਤ ਸੀ। ਇਹ ਜਿਹੜਾ ਨਾਭੇ ਵਾਲਾ ਰਾਜਾ ਹੁੰਦਾ ਸੀ ਨਾ, ਇਹਦੇ ਉਹਨਾਂ ਨੇ ਇੱਕ ਹਿਸਾਬ ਨਾਲ ਹੱਥ ਕੱਟ ਦਿੱਤੇ ਸੀ ਕਿਉਂਕਿ ਪਾਵਰਾਂ ਨਹੀਂ ਸੀ ਰਹੀਆਂ। ਰਿਆਸਤ ਇਹਨਾਂ ਦੀ ਛੋਟੀ ਸੀ, ਪਰ ਇੱਕ ਚੀਜ਼ ਸੀ ਕਿ ਜਿੰਨਾ ਕੁਝ ਵੀ ਸਿੱਖੀ ਦੇ ਵਿੱਚ ਹੁੰਦਾ ਸੀਗਾ, ਜੋ ਚਾਹੇ ਕੋਈ ਮੋਰਚਾ ਲੱਗਦਾ ਸੀਗਾ ਜਾਂ ਕੋਈ ਧਰਮ ਕਰਮ ਕਰਨਾ ਹੋਵੇ, ਕੁਝ ਵੀ ਕਰਨਾ ਹੋਵੇ, ਉਹਦੇ ਵਿੱਚ ਨਾਭੇ ਦਾ ਰਾਜਾ ਹਮੇਸ਼ਾ ਅੱਗੇ ਰਹਿੰਦਾ ਸੀ ਅਤੇ ਹਮੇਸ਼ਾ ਧਨ ਵੀ ਦਿੰਦਾ ਸੀਗਾ। ਜੋ ਮਹਾਨ ਕੋਸ਼ ਲਿਖਿਆ ਗਿਆ ਕਾਹਨ ਸਿੰਘ ਨਾਭਾ ਜੀ ਦੁਆਰਾ, ਉਹਦੇ ਵਿੱਚ ਵੀ ਜੋ ਯੋਗਦਾਨ ਆ ਉਹ ਇਹਨਾਂ ਨੇ ਦਿੱਤਾ, ਨਾਭੇ ਦੇ ਰਾਜਿਆਂ ਨੇ, ਨਾਭੇ ਦੀ ਰਿਆਸਤ ਨੇ ਉਹਦੇ ਵਿੱਚ ਪੈਸਾ ਪਾਇਆ ਸੀ। ਹੋਰ ਵੀ ਬਹੁਤ ਕੁਝ ਹੋਇਆ ਸੀ। ਤੇ ਇੱਕ ਜੋ ਚੀਜ਼ ਲੋਕ ਭੁੱਲਦੇ ਆ ਕਿ ਨਾਭੇ ਦੇ ਰਾਜੇ ਕਰਕੇ ਹੀ ਜੈਤੋ ਦਾ ਮੋਰਚਾ ਲੱਗਿਆ ਸੀ। ਜੋ ਆਜ਼ਾਦੀ ਲਹਿਰ, ਜਿਹਨੂੰ ਆਪਾਂ ਆਜ਼ਾਦੀ ਲਹਿਰ ਕਹਿੰਦੇ ਆ ਨਾ, ਉਹ Punjab ਦੇ ਵਿੱਚ ਜ਼ੋਰ ਨਹੀਂ ਸੀ ਫੜ ਰਹੀ, ਉਹ ਸਾਰੇ ਕਿਤੇ ਜ਼ੋਰ ਫੜ ਰਹੀ ਸੀ, ਪਰ ਪੰਜਾਬੀ ਸਭ ਤੋਂ ਅਖੀਰ ਤੇ ਜਾਗੇ ਸੀ। ਇਹ ਗੱਲ ਸੱਚ ਆ। ਤੇ ਜਦੋਂ ਇੱਥੇ ਜ਼ੋਰ ਫੜਿਆ, ਉਹ ਕਿਉਂ ਫੜਿਆ? ਇਹਨਾਂ ਦੇ ਕਰਕੇ, ਮਹਾਰਾਜਾ ਰਿਪੂ ਦਮਨ ਦੇ ਕਰਕੇ, ਜਿਨ੍ਹਾਂ ਨੂੰ ਕਿ ਗ੍ਰਿਫਤਾਰ ਕਰ ਲਿਆ ਸੀਗਾ, ਗੱਦੀ ਤੋਂ ਲਾਹ ਦਿੱਤਾ ਸੀਗਾ ਅੰਗਰੇਜ਼ਾਂ ਨੇ, ਕਿਉਂਕਿ ਇਹਨਾਂ ਦੀ ਥੋੜ੍ਹੀ ਜਿਹੀ ਅਣਬਣ ਸੀ ਪਟਿਆਲੇ ਵਾਲੇ ਰਾਜੇ ਨਾਲ। ਤੇ ਅੰਗਰੇਜ਼ ਤਾਂ ਪਹਿਲਾਂ ਤੋਂ ਹੀ ਨਾਭੇ ਦੇ ਰਾਜੇ ਤੇ ਲੱਗਦੇ ਸੀਗੇ ਕਿਉਂਕਿ ਇਹ ਉਹਨਾਂ ਦੇ ਵਿਰੁੱਧ ਚੱਲਦਾ ਸੀ। ਉਹਨਾਂ ਨੂੰ ਮੌਕਾ ਮਿਲ ਗਿਆ, ਉਹਨਾਂ ਨੇ ਪਟਿਆਲੇ ਵਾਲੇ ਰਾਜੇ ਦੀ ਸ਼ਹਿ ਤੇ ਨਾਭੇ ਦੇ ਰਾਜੇ ਨੂੰ ਗ੍ਰਿਫਤਾਰ ਕਰ ਲਿਆ। ਪਰ ਉਦੋਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਿੱਖ ਸੰਗਤ ਆ ਜਿਹੜੀ, ਸਿੱਖ ਜਗਤ ਆ ਜਿਹੜੀ, ਉਹ ਬਹੁਤ ਰਿਸਪੈਕਟ ਕਰਦੀ ਸੀ ਮਹਾਰਾਜਾ ਰਿਪੂ ਦਮਨ ਦੀ, ਨਾਭੇ ਦੇ ਰਾਜਿਆਂ ਦੀ, ਬਹੁਤ ਦਿਲੋਂ ਚਾਹੁੰਦੇ ਸੀ ਇਹਨਾਂ ਨੂੰ। ਤਾਂ ਉਹ ਸਾਰੇ ਇਕੱਠੇ ਹੋਣ ਲੱਗੇ, SGPC ਵੀ ਆ ਗਈ, ਇਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਇਹਨਾਂ ਦੀ ਸਲਾਮਤੀ ਲਈ ਇਹਨਾਂ ਦੇ ਹੱਕ ਵਿੱਚ ਖੜੇ ਹੋ ਕੇ ਧਰਨੇ ਲਾਉਣੇ ਸ਼ੁਰੂ ਕਰਤੇ, ਮੁਜ਼ਾਹਰੇ ਕਰਨੇ ਸ਼ੁਰੂ ਕਰਤੇ, ਸ਼੍ਰੀ ਅਖੰਡ ਪਾਠ ਸਾਹਿਬ ਕਰਵਾਉਣੇ ਸ਼ੁਰੂ ਕਰਤੇ, ਜਿਹਦੇ ਵਿੱਚੋਂ ਇੱਕ ਸ਼੍ਰੀ ਅਖੰਡ ਪਾਠ ਸਾਹਿਬ ਚੱਲ ਰਿਹਾ ਸੀਗਾ ਜੈਤੋ ਵਿਖੇ, ਗੁਰਦੁਆਰਾ ਗੰਗਸਰ ਸਾਹਿਬ। ਹੁਣ ਅੰਗਰੇਜ਼ਾਂ ਨੇ ਹੁਕਮ ਜਾਰੀ ਕੀਤਾ ਸੀਗਾ ਵੀ ਮਹਾਰਾਜੇ ਦੇ ਹੱਕ ਵਿੱਚ ਕੁਝ ਨਹੀਂ ਕੀਤਾ ਜਾ ਸਕਦਾ, ਪਰ ਇੱਥੇ ਤਾਂ ਅਖੰਡ ਪਾਠ ਸ਼ੁਰੂ ਹੋ ਗਏ ਸੀ, ਉਹ ਅੰਗਰੇਜ਼ਾਂ ਨੂੰ ਕਬੂਲ ਨਹੀਂ ਸੀ। ਉਹਨਾਂ ਨੇ ਚੱਲਦਾ ਸ਼੍ਰੀ ਅਖੰਡ ਪਾਠ ਸਾਹਿਬ ਭੰਗ ਕਰਵਾ ਦਿੱਤਾ। ਇੱਥੋਂ ਸਾਰੇ ਗ੍ਰੰਥੀ ਸਿੰਘਾਂ ਨੂੰ, ਬਾਕੀ ਦੇ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਜੈਤੋ ਤੋਂ। ਉਹ ਇੱਕ ਬਹੁਤ ਵੱਡੀ ਘਟਨਾ ਸੀਗੀ ਸਿੱਖ ਰਾਜ ਲਈ। ਇੱਕ ਤਾਂ ਉਹਨਾਂ ਨੇ ਇਹਨਾਂ ਦਾ ਰਾਜਾ ਗ੍ਰਿਫਤਾਰ ਕਰ ਲਿਆ, ਉੱਤੋਂ ਇਹ, ਉੱਥੋਂ ਫਿਰ ਸਿੱਖ ਲਹਿਰ ਸ਼ੁਰੂ ਹੋਈ ਆ, ਜੋ ਇਹਨਾਂ ਦੇ ਖਿਲਾਫ ਮੋਰਚੇ ਚੱਲੇ ਆ ਨਾ, 25-25 ਸਿੰਘ ਰੋਜ਼ ਆਉਂਦੇ ਸੀਗੇ, 25-25 ਸਿੰਘ ਗ੍ਰਿਫਤਾਰੀਆਂ ਦਿੰਦੇ ਸੀਗੇ ਜਦੋਂ ਜੇਲ੍ਹਾਂ ਭਰਤੀਆਂ ਸੀ ਸਿੰਘਾਂ ਨੇ। ਉਸ ਸਾਰੇ ਕਾਸੇ ਦੇ ਵਿੱਚ, ਉਸ ਸਾਰੀ ਲਹਿਰ ਦੇ ਵਿੱਚ ਨਾਭੇ ਦਾ ਅਹਿਮ ਸਥਾਨ ਸੀ। ਹੁਣ ਆਪਣੇ ਲੋਕ ਤਾਂ ਇਤਿਹਾਸ ਭੁੱਲ ਚੁੱਕੇ ਆ, ਇਹਨਾਂ ਨੂੰ ਪਤਾ ਹੀ ਨਹੀਂ ਇਹ ਲੋਕ ਕੌਣ ਨੇ ਜਾਂ ਇਹਨਾਂ ਦਾ ਕੀ ਯੋਗਦਾਨ ਆ। ਇਹ ਤਾਂ ਸਿਰਫ ਇੱਕ ਹੀ ਪਾਸੇ ਰਹਿੰਦੇ ਆ। ਨੋ ਡਾਊਟ maharaja ranjit singh ਦੇ ਪਰਿਵਾਰ ਦਾ ਇੱਕ ਅਲੱਗ ਸਥਾਨ ਆ, ਲਾਹੌਰ ਦਰਬਾਰ ਦਾ ਅਲੱਗ ਸਥਾਨ ਆ, ਪਰ ਬਾਕੀਆਂ ਦਾ ਵੀ ਇਤਿਹਾਸ ਆ। ਜਿਹੜੇ ਗੱਦਾਰ ਨਿਕਲੇ ਉਹ ਗੱਦਾਰ ਨਿਕਲੇ, ਪਰ ਜਿਹੜੇ ਖੜੇ ਰਹੇ ਉਹਨਾਂ ਨੂੰ ਨਾ ਭੁੱਲੋ। ਉਹਨਾਂ ਦੇ ਵਿੱਚੋਂ ਇੱਕ ਸੀਗੇ ਨਾਭਾ ਰਿਆਸਤ ਦੇ ਰਾਜੇ।
ਜਿਨ੍ਹਾਂ ਕਰਕੇ ਬਹੁਤ ਕੁਝ ਹੋਇਆ। ਇਹਨਾਂ ਦੇ ਕਰਕੇ ਹੀ ਜਿਹੜਾ ਇਹ ਮੋਰਚਾ ਚੱਲਿਆ ਜੈਤੋ ਦਾ, ਇਹਦੀ ਫਿਰ 2 ਸਾਲਾਂ ਤੱਕ ਕਹਿੰਦੇ ਆ ਕਿ ਇਹ ਮੋਰਚਾ ਚੱਲਦਾ ਰਿਹਾ। ਇਤਿਹਾਸ ਦੇ ਵਿੱਚ ਸਭ ਤੋਂ ਲੰਮਾ ਚੱਲਣ ਵਾਲਾ ਮੋਰਚਾ ਹੈਗਾ ਜੈਤੋ ਦਾ ਮੋਰਚਾ। ਇਹਦੇ ਤੇ ਆਪਾਂ ਇੱਕ ਅਲੱਗ ਵੀਡੀਓ ਬਣਾ ਦਿਆਂਗੇ, ਪਹਿਲਾਂ ਵੀ ਬਣਾਈ ਹੋਈ ਹੈ ਇਸ ਚੈਨਲ ਤੇ, ਤੁਸੀਂ ਚਾਹੋ ਤਾਂ ਥੱਲੇ ਕਮੈਂਟ ਕਰਕੇ ਦੱਸ ਦਿਓ। ਜਦੋਂ ਇਹ ਮੋਰਚਾ ਜਿੱਤਿਆ ਗਿਆ ਤਾਂ ਇਹਦੇ ਬਾਅਦ ਹੀ ਅੰਗਰੇਜ਼ਾਂ ਨੇ ਗੁਰਦੁਆਰਾ ਸੁਧਾਰ ਐਕਟ ਬਣਾਇਆ ਸੀ, ਜਿਹੜਾ ਅੱਜ ਤੱਕ ਇੱਕ ਹਿਸਾਬ ਨਾਲ ਕਾਇਮ ਆ ਨਾ, ਜਿਹੜਾ ਗੁਰਦੁਆਰੇ ਆਪਣੇ ਹੱਥ ਆਏ, ਸਿੱਖਾਂ ਦਾ ਕੰਟਰੋਲ ਹੋਇਆ, ਗੁਰਦੁਆਰਾ ਸੁਧਾਰ ਐਕਟ ਬਣਿਆ, ਉਹ ਇਸੇ ਮੋਰਚੇ ਕਰਕੇ ਬਣਿਆ। ਤੇ ਇਹ ਮੋਰਚਾ ਕਿਉਂ ਲੱਗਿਆ? ਨਾਭੇ ਦੇ ਮਹਾਰਾਜਾ ਰਿਪੂ ਦਮਨ ਸਿੰਘ ਕਰਕੇ, ਕਿਉਂਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹ ਸੀ ਇਹਨਾਂ ਦਾ ਇਤਿਹਾਸ। ਪਰ ਕਹਿੰਦੇ ਕਿ ਉਦੋਂ ਬਾਅਦ ਦੇ ਵਿੱਚ ਹੌਲੀ ਹੌਲੀ ਜਿਵੇਂ ਜਿਵੇਂ ਹੋਰ ਕੰਟਰੋਲ ਹੋਇਆ ਅੰਗਰੇਜ਼ਾਂ ਦਾ, ਇਹਨਾਂ ਦਾ ਜਿਹੜਾ ਰਾਜ ਦੀ ਪਾਵਰ ਹੈ, ਜਿਹੜੀ ਇੱਕ ਪਾਵਰ ਹੁੰਦੀ ਹੈ ਰਿਆਸਤ ਦੀ, ਉਹ ਹੋਰ ਘਟਦੀ ਚਲੀ ਗਈ। ਤੇ ਫਿਰ ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਤਾਂ ਰਾਜਿਆਂ ਦੇ ਹੱਥ ਪੂਰੇ ਹੀ ਵੱਢ ਦਿੱਤੇ ਗਏ। ਫਿਰ ਲੋਕਤੰਤਰ ਦੇ ਵਿੱਚ ਤਾਂ ਜਿੰਨੇ ਵੀ ਰਾਜੇ ਸੀ, ਜਿੰਨੀਆਂ ਵੀ ਰਿਆਸਤਾਂ ਸੀ ਭਾਰਤ ਦੇ ਵਿੱਚ, ਤਕਰੀਬਨ 500 ਦੇ ਕਰੀਬ ਰਿਆਸਤਾਂ ਸੀਗੀਆਂ, ਛੋਟੇ ਵੱਡੇ ਰਾਜੇ ਸੀ, ਉਹਨਾਂ ਸਾਰਿਆਂ ਦੇ ਹੱਥ ਵੱਢ ਦਿੱਤੇ ਗਏ, ਇੱਕ ਹਿਸਾਬ ਨਾਲ ਉਹ ਪਾਵਰਲੈਸ ਹੋ ਗਏ। ਡੈਮੋਕ੍ਰੇਸੀ ਵਿੱਚ ਤਾਂ ਇੱਦਾਂ ਹੀ ਹੁੰਦਾ। ਪਰ ਰਿਆਸਤ ਉਹਨਾਂ ਕੋਲੇ ਸੀਗੀ, ਆਪਦੀ ਜ਼ਮੀਨ ਜਾਇਦਾਦ ਸੀ, ਪਰ ਜਦੋਂ ਉਹਨਾਂ ਕੋਲੇ ਕੋਈ ਪਾਵਰ ਨਾ ਰਹੀ ਤਾਂ ਕਹਿੰਦੇ ਕਿ ਇਹ ਪਰਿਵਾਰ ਫਿਰ ਦਿੱਲੀ ਚਲਾ ਗਿਆ। ਹੁਣ ਇਹ ਬੱਚਾ ਕੌਣ ਹੈ? ਅਭਿਉਦੈ ਪ੍ਰਤਾਪ ਸਿੰਘ, ਜਿਹਦੀ ਦਸਤਾਰਬੰਦੀ ਕੀਤੀ ਗਈ ਆ, ਜਿਹਦੇ ਕਰਕੇ ਲੋਕ ਕਹਿ ਰਹੇ ਨੇ ਕਿ ਸਿੱਖ ਰਾਜ ਵਾਪਸ ਆ ਗਿਆ। ਤੇ ਕੀ ਸਿੱਖ ਰਾਜ ਵਾਪਸ ਆਇਆ? ਇੱਕ ਹਿਸਾਬ ਨਾਲ ਇੱਕ ਰਿਆਸਤ ਵਾਪਸ ਆ ਗਈ ਹੈ ਸਿੱਖ ਰਾਜ ਦੀ। ਆਪਾਂ ਇਹ ਕਹਿ ਸਕਦੇ ਹਾਂ ਕਿ ਇੱਕ ਰਿਆਸਤ ਵਾਪਸ ਆ ਗਈ ਹੈ ਜਿਹੜੀ ਖਤਮ ਹੋ ਚੱਲੀ ਸੀ, ਤੇ ਸਭ ਤੋਂ ਇੰਪੋਰਟੈਂਟ ਰਿਆਸਤ ਵਾਪਸ ਆ ਗਈ ਆ। ਸਿੱਖ ਰਾਜ ਤੋਂ ਬਾਅਦ ਜਿਹੜੀ ਰਿਆਸਤ ਚਾਹੀਦੀ ਸੀ ਉਹ ਵਾਪਸ ਆਈ ਆ। ਕੋਈ ਛੋਟੀ ਮੋਟੀ ਗੱਲ ਨਹੀਂ ਹੈ ਇਹ, ਕੋਈ ਛੋਟੀ ਮੋਟੀ ਘਟਨਾ ਨਹੀਂ ਆ, ਇਹ ਬਹੁਤ ਵੱਡੀ ਘਟਨਾ। ਪਰ ਇਹ ਬੱਚਾ ਕੌਣ ਹੈ ਅਤੇ ਜਿਹੜੇ ਹੁਣ ਲੋਕ ਇਹਦਾ ਵਿਰੋਧ ਕਰ ਰਹੇ ਨੇ ਉਹ ਕਿਉਂ ਕਰ ਰਹੇ ਨੇ? ਕੀ ਇਹ ਬੱਚਾ ਸਹੀ ਹੈ? ਕੀ ਇਹ ਕੋਈ ਚਾਲ ਤਾਂ ਨਹੀਂ ਹੈ ਕਿਤੇ BJP ਦੀ ਜਾਂ RSS ਦੀ? ਇਹ ਮੈਂ ਇੱਕ ਅਗਲੀ ਵੀਡੀਓ ਦੇ ਵਿੱਚ ਦੱਸੂੰਗਾ ਤੁਹਾਨੂੰ। ਤੁਸੀਂ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦਬਾ ਦਿਓ, ਥੱਲੇ ਕਮੈਂਟ ਕਰੋ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਤੇ ਅਗਲੀ ਵੀਡੀਓ ਵਿੱਚ ਮੈਂ ਤੁਹਾਨੂੰ ਅੱਗੇ ਦੀ ਸਾਰੀ ਜਾਣਕਾਰੀ ਦੇਵਾਂਗਾ ਕਿ ਇਹ ਬੱਚਾ ਕੌਣ ਹੈ, ਕਿਵੇਂ ਆਇਆ ਤੇ ਹੁਣ ਅੱਗੇ ਸਿੱਖ ਰਾਜ ਵਿੱਚ ਕੀ ਕੀ ਹੋ ਸਕਦਾ, ਕਿਹੜੀਆਂ-ਕਿਹੜੀਆਂ ਘਟਨਾਵਾਂ ਆਉਣ ਵਾਲੇ ਸਮੇਂ ਵਿੱਚ ਵਾਪਰ ਸਕਦੀਆਂ ਨੇ। ਸਾਰਾ ਕੁਝ ਅਗਲੀ ਵੀਡੀਓ ਵਿੱਚ ਦੱਸਾਂਗੇ ਜੀ।